ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਬਣਾਉਣ ਲੱਗੇ ਹਾਂ ਭੱਲਿਆਂ ਦੀ ਸਬਜ਼ੀ। ਇਹ ਅਸੀਂ ਦਾਲ ਦੇ, ਉੜਦ ਦੀ ਦਾਲ ਤੇ ਧੋਤੀ ਮੂੰਗੀ ਦੀ ਦਾਲ ਦੇ ਅਸੀਂ ਭੱਲੇ ਬਣਾਏ ਨੇ ਤੇ ਭੱਲਿਆਂ ਦੀ ਸਬਜ਼ੀ ਬਣਾਉਣ ਲੱਗੇ ਹਾਂ। ਬੱਚਿਆਂ ਨੂੰ ਬਹੁਤ ਵਧੀਆ, ਮਤਲਬ ਜਿਹੜੇ ਬੱਚੇ ਦਾਲ ਨਹੀਂ ਖਾਂਦੇ, ਉਹਨਾਂ ਨੂੰ ਆਪਾਂ ਸਬਜ਼ੀ ਵੀ ਬਣਾ ਕੇ ਦੇ ਸਕਦੇ ਹਾਂ ਤੇ ਦਹੀਂ ਭੱਲੇ ਬਣਾ ਕੇ ਵੀ ਦੇ ਸਕਦੇ ਹਾਂ। ਬੱਚੇ ਬਹੁਤ ਸ਼ੌਂਕ ਨਾਲ, ਬਹੁਤ ਖੁਸ਼ ਹੋ ਕੇ ਖਾਂਦੇ ਨੇ। ਤੇ ਇਹ ਆਪਾਂ ਦੋ ਪਿਆਜ਼ ਕੱਟੇ ਨੇ। ਇਹ ਅਸੀਂ ਲਸਣ ਤੇ ਅਦਰਕ ਕੱਦੂਕਸ਼ ਕਰ ਲਿਆ ਤੇ ਇਹ ਅਸੀਂ ਹਰੀਆਂ ਮਿਰਚਾਂ, ਧਨੀਆ, ਇਹਨਾਂ ਨੂੰ ਗ੍ਰਾਈਂਡ ਕਰ ਲਿਆ ਸੀਗਾ। ਦੋ ਅਸੀਂ ਟਮਾਟਰ ਕੱਟ ਲਏ ਨੇ। ਹਾਂਜੀ, ਤੇਲ ਆਪਣਾ ਗਰਮ ਹੋ ਚੁੱਕਾ ਹੈ, ਕੜਾਹੀ ਰੱਖਤੀ ਗੈਸ ਤੇ, ਤੇ ਹੁਣ ਆਪਾਂ ਇੱਕ ਚਮਚ ਜੀਰੇ ਦਾ ਪਾਵਾਂਗੇ। ਜੀਰੇ ਨੂੰ ਥੋੜ੍ਹਾ ਜਿਹਾ ਪਕਾਵਾਂਗੇ। ਹਾਂਜੀ, ਜੀਰਾ ਆਪਣਾ ਪੱਕ ਚੁੱਕਾ, ਹੁਣ ਆਪਾਂ ਪਿਆਜ਼ ਐਡ ਕਰਾਂਗੇ। ਹੁਣ ਥੋੜ੍ਹਾ ਜਿਹਾ ਇਹਨਾਂ ਨੂੰ ਪਕਾਵਾਂਗੇ, ਫਿਰ ਉਸ ਤੋਂ ਬਾਅਦ ਅਦਰਕ ਤੇ ਲਸਣ ਪਾ ਦਾਂਗੇ। ਹਾਂਜੀ, ਪਿਆਜ਼ ਆਪਣੇ ਭੂਰੇ ਹੋ ਚੁੱਕੇ ਆ, ਹੁਣ ਆਪਾਂ ਇਹਦੇ ਵਿੱਚ ਲਸਣ ਤੇ ਅਦਰਕ ਐਡ ਕਰਾਂਗੇ। ਇਹਨੂੰ ਥੋੜ੍ਹਾ ਜਿਹਾ ਪਕਾਵਾਂਗੇ ਹੁਣ, ਫਿਰ ਉਸ ਤੋਂ ਬਾਅਦ ਵਿੱਚ ਮਸਾਲੇ ਪਾਵਾਂਗੇ। ਹਾਂਜੀ, ਹੁਣ ਆਪਾਂ ਨਮਕ ਐਡ ਕਰਾਂਗੇ। ਹਲਦੀ ਪਾਵਾਂਗੇ, ਲਾਲ ਮਿਰਚ ਪਾਵਾਂਗੇ ਜੀ। ਸਾਡੇ ਕੋਲ ਮਿਕਸ ਮਸਾਲੇ ਪੀਸੇ ਹੋਏ ਨੇ, ਉਹ ਅਸੀਂ ਐਡ ਕਰਾਂਗੇ ਵਿੱਚ। ਹਾਂਜੀ, ਹੁਣ ਆਪਾਂ ਟਮਾਟਰ ਪਾ ਦਾਂਗੇ। ਹੁਣ ਮਸਾਲਾ ਪਕਾਉਣ ਲਈ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ। ਹਾਂਜੀ, ਮਸਾਲੇ ਨੂੰ ਹੁਣ ਆਪਾਂ 5-7 ਮਿੰਟ ਪਕਾਵਾਂਗੇ। ਪਾਣੀ ਐਡ ਕਰਤਾ ਵਿੱਚ, ਉਹ ਢੱਕ ਦਾਂਗੇ। ਹਾਂਜੀ, ਮਸਾਲਾ ਆਪਣਾ ਪੱਕ ਚੁੱਕਾ ਹੈ। ਜਿਹੜੀ ਗ੍ਰਾਈਂਡ ਕੀਤੀ ਸੀ ਆਪਾਂ ਹਰੀ ਮਿਰਚ ਤੇ ਧਨੀਆ, ਪੁਦੀਨਾ, ਇਹ ਇੱਕ ਚਮਚ ਆਪਾਂ ਇਹਦੇ ਵਿੱਚ ਐਡ ਕਰਾਂਗੇ।
ਹੁਣ ਅਸੀਂ ਗ੍ਰੇਵੀ ਬਣਾਉਣ ਲਈ ਇਹਦੇ ਵਿੱਚ ਪਾਣੀ ਐਡ ਕਰਾਂਗੇ। ਜਿੰਨੀ ਕੁ ਆਪਾਂ ਗ੍ਰੇਵੀ ਬਣਾਉਣੀ ਹੈ, ਓਨਾ ਕੁ ਪਾਣੀ ਐਡ ਕਰਨਾ। 2-3 ਮਿੰਟ ਇਹਨੂੰ ਹੁਣ ਪਕਾਵਾਂਗੇ। ਢੱਕ ਦਾਂਗੇ ਇੱਕ ਵਾਰੀ ਉੱਪਰੋਂ। ਹਾਂਜੀ, ਤਰੀ ਆਪਣੀ ਪੱਕ ਚੁੱਕੀ ਹੈ ਤੇ ਹੁਣ ਆਪਾਂ ਇਹਦੇ ਵਿੱਚ ਭੱਲੇ ਪਾ ਦਾਂਗੇ ਇੱਕ ਇੱਕ ਕਰਕੇ। ਬਹੁਤ ਹੀ ਵਧੀਆ, ਬਹੁਤ ਟੇਸਟੀ ਸਬਜ਼ੀ ਬਣਦੀ ਹੈ ਇਹ। ਤੁਸੀਂ ਬਣਾ ਕੇ ਦੇਖੋ, ਬਹੁਤ ਵਧੀਆ ਸਬਜ਼ੀ ਬਣਦੀ ਹੈ। ਬਸ ਇਹਨੂੰ 2 ਕੁ ਮਿੰਟ ਹੀ ਮਤਲਬ ਪਕਾਉਣਾ ਹੈ, ਕਿਉਂਕਿ ਇਹ ਤਾਂ ਪਹਿਲਾਂ ਹੀ, ਭੱਲੇ ਤਾਂ ਪਹਿਲਾਂ ਹੀ ਪੱਕੇ ਹੋਏ ਨੇ। ਬਸ ਜਿਹੜਾ ਮਸਾਲਾ ਇਹਦੇ ਵਿੱਚ ਐਡ ਹੋ ਜੇ, ਓਨਾ ਕੁ ਪਕਾਉਣਾ, 2 ਕੁ ਮਿੰਟ ਬਸ ਮਸਾਲਾ ਐਡ ਕਰਨਾ ਵਿੱਚ। ਹਾਂਜੀ, 1-2 ਮਿੰਟ ਤੋਂ ਵੱਧ ਨਹੀਂ ਇਹਨਾਂ ਨੂੰ ਪਕਾਉਣਾ। ਤੇ ਹੁਣ ਆਪਾਂ ਇਹਨਾਂ ਇੱਕ ਵਾਰੀ ਢੱਕ ਦੇਵਾਂਗੇ, 2-1.5 ਮਿੰਟ ਬਸ। ਸਬਜ਼ੀ ਬਣ ਕੇ ਆਪਣੀ ਬਿਲਕੁਲ ਤਿਆਰ ਹੈ। ਬਹੁਤ ਵਧੀਆ ਬਣੀ ਹੈ ਸਬਜ਼ੀ, ਦੇਖੋ। ਤੇ ਆਪਾਂ ਹੁਣ ਡੋਂਗੇ 'ਚ ਕੱਢ ਲਾਂਗੇ ਸਰਵ ਕਰਨ ਵਾਸਤੇ। ਹਾਂਜੀ, ਹੁਣ ਆਪਾਂ ਸਬਜ਼ੀ ਵਿੱਚ ਧਨੀਆ ਐਡ ਕਰਾਂਗੇ ਵਧੀਆ ਖੁਸ਼ਬੂ ਲਈ। ਬਹੁਤ ਵਧੀਆ, ਬਹੁਤ ਟੇਸਟੀ ਬਣੀ, ਤੁਸੀਂ ਵੀ ਟਰਾਈ ਕਰੋ ਜ਼ਰੂਰ ਜੀ। ਸਬਜ਼ੀ ਆਪਣੀ ਭੱਲਿਆਂ ਦੀ ਬਣ ਕੇ ਤਿਆਰ ਹੋ ਗਈ ਹੈ। ਸਾਡੀ ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ ਹੈ, ਕਮੈਂਟਸ ਕਰਕੇ ਦੱਸਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟਸ ਕਰਿਓ। ਜਿਹੜੇ ਜਿਹੜੇ ਭੈਣ ਭਰਾ ਸਾਡੀ ਵੀਡੀਓ ਵੇਖਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇਹ ਵੈਸੇ ਵੀ ਬਹੁਤ ਪੌਸ਼ਟਿਕ ਸਬਜ਼ੀ ਹੈ, ਦਾਲਾਂ ਦੀ ਬਣੀ ਹੋਈ ਹੈ, ਬਹੁਤ ਵਧੀਆ ਹੈ। ਬੱਚਿਆਂ ਨੂੰ ਵੀ ਬਣਾ ਕੇ ਦਿਓ, ਆਪ ਵੀ ਖਾਓ, ਇੰਜੋਏ ਕਰੋ। Thank you for watching.